ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਚੱਲੇ ਹਾਂ ਤਲਵੰਡੀ ਸਾਬੋ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਉਪਦੇਸ਼ ਦਿੱਤਾ ਅਤੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਨੂੰ ਅੰਮ੍ਰਿਤ ਛਕਾਇਆ
ਲੰਗਰ ਹੋਏਗਾ, ਪਹਿਲਾਂ ਮੱਥਾ ਟੇਕਣਾ।
ਛਕਣ ਲਈ ਆਖਿਆ।
ਤੇ ਤੁਸੀਂ ਵੀ ਇੱਥੇ ਜਾ ਕੇ ਜ਼ਰੂਰ ਦੇਖੋ ਜੀ। ਬਹੁਤ ਸਾਰੇ ਗੁਰਦੁਆਰੇ ਹਨ ਜਿੱਥੇ ਅਲੱਗ-ਅਲੱਗ ਗੁਰੂ ਜੀ ਨੇ ਉਪਦੇਸ਼ ਦਿੱਤੇ।
ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਉਹ ਅੱਜ ਵੀ ਕਰੀਰ ਮੌਜੂਦ ਹੈ ਅਤੇ ਇੱਥੇ ਇੱਕ ਬੇਰੀ ਹੈ, ਜਿਸ ਦੇ ਨਾਂ 'ਤੇ ਗੁਰਦੁਆਰਾ ਬੇਰੀ ਸਾਹਿਬ ਬਣਿਆ ਹੋਇਆ ਹੈ ਅਤੇ ਨਾਲ ਹੀ ਨੌਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਵੀ ਮੌਜੂਦ ਹੈ ਅਤੇ ਮਾਤਾ ਸੁੰਦਰੀ ਜੀ ਦਾ ਵੀ ਹੈਗਾ ਅਤੇ ਬਹੁਤ ਹੀ ਵੱਡਾ ਤਲਾਅ ਬਣਿਆ ਹੋਇਆ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਅਤੇ ਸਾਰਿਆਂ ਦਾ ਧੰਨਵਾਦ।
ਬਣਾ ਦੇ ਮੈਨੂੰ ਵੀ ਪਾਣ ਦੇ ਫੇਸਬੁੱਕ ਫੇਰ ਬਣਾ।
ਗੱਡੀ ਤੋਂ ਉੱਤਰ ਕੇ ਉੱਥੇ ਨਾ ਖੜ ਕੇ ਹੁਣ ਕਿਤੇ ਮਿੰਟੋ ਮੰਮੀ ਤੇਰੀ ਤੂੰ ਆ।
ਲੜਾਈ ਦੇ ਮੈਦਾਨ ਦੇ ਵਿੱਚ ਸੌਂਪਣਾ। ਜਦੋਂ ਗੁਰੂ।